श्री गुरु गोबिंद सिंह जी के परिवार को समर्पित पंजाब के खाद्य, नागरिक आपूर्ति और उपभोक्ता मामले तथा वन और वन्य जीव संरक्षण मंत्री शहादत दिवस पर श्री लालचंद कटारूचक ने अपने पैतृक गांव कटारूचक से पद यात्रा की। उल्लेखनीय है कि पद यात्रा में कैबिनेट मंत्री पंजाब की पत्नी श्रीमती उर्मिला देवी, उनके पुत्र श्री रोबिन सिंह एवं रोहित सिंह, परिवार के अन्य सदस्य, ग्राम कटारूचक निवासी एवं बड़ी संख्या में पार्टी कार्यकर्ता भी उपस्थित थे। पैदल यात्रा गांव कटारूचक से शुरू की गई, जो गांव डिपकू ढोलरी से होते हुए राष्ट्रीय राजमार्ग से कोटली, जसवाली, बाड़ साहिब, समराला होते हुए बाड़ साहिब पहुंची, जहां गुरुद्वारा प्रबंधक कमेटी ने कैबिनेट मंत्री पंजाब श्री लालचंद कटारूचक जी का स्वागत किया। इस अवसर पर कैबिनेट मंत्री बाबा श्री चंद जी की ओर से तप स्थान श्री बाड़ साहिब में माथा टेका और सभी की भलाई के लिए प्रार्थना की। गुरुद्वारा साहिब में आयोजकों द्वारा आज के दिन के महत्व पर प्रकाश डाला गया।
ਅ, ਸਭ ਨੂੰ ਪਤਾ ਕਿ ਅੱਜ ਦਾ ਦਿਨ ਸਿੱਖ ਧਰਮ ਦੇ ਇਤਿਹਾਸ ਔਰ ਖਾਸ ਕਰਕੇ ਪੰਜਾਬੀਆਂ ਦੇ ਲਈ ਇੱਕ ਬਹੁਤ ਹੀ ਉੱਚ ਪਾਏ ਦਾ ਦਿਨ ਹੈ। ਸੋ ਅੱਜ ਅਸੀਂ ਸਾਰੇ ਹੀ ਇੱਕ ਬਹੁਤ ਵੱਡਾ ਜੱਥਾ ਜਿਹੜਾ ਪਿੰਡ ਕਟਾਰੂਚੱਕ ਤੋਂ ਚੱਲਿਆ, ਇੱਕ ਨਿਮਾਣੇ ਸ਼ਰਧਾਲੂ ਬਣ ਕੇ ਅੱਜ ਗੁਰਦੁਆਰਾ ਬਾਠ ਸਾਹਿਬ ਦੇ ਅੰਦਰ ਅ, ਨਤਮਸਤਕ ਹੋਣ ਲਈ ਆਏ ਆ ਤੇ ਵਿਸ਼ੇਸ਼ ਤੌਰ ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਅ, ਸ਼ਹੀਦੀ ਦਿਹਾੜਾ। ਸੋ ਐਸੀ ਅ, ਲਾਸਾਨੀ ਕੁਰਬਾਨੀ, ਐਸਾ ਬੇਮਿਸਾਲ ਇਤਿਹਾਸ ਦੁਨੀਆ ਦੇ ਅੰਦਰ ਜਿਹੜਾ ਅ, ਪੰਜਾਬ ਦੇ ਵਿੱਚ, ਪੰਜਾਬ ਦੀ ਇਸ ਸਰਜ਼ਮੀਨ ਦੇ ਉੱਤੇ ਜ਼ੁਲਮ ਦੇ ਖਿਲਾਫ ਲੜਦਿਆਂ ਸਾਡੇ ਛੋਟੇ ਸਾਹਿਬਜ਼ਾਦਿਆਂ ਨੇ ਅ, ਮਾਤਾ ਗੁਜਰ ਕੌਰ ਦੀ ਅ, ਰਹਿਨਮਾਈ ਹੇਠ ਔਰ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਅ, ਦੋ ਵੱਡੇ ਸਾਹਿਬਜ਼ਾਦਿਆਂ ਨੇ ਜਿਸ ਤਰ੍ਹਾਂ ਜ਼ੁਲਮ ਦੇ ਖਿਲਾਫ ਚਮਕੌਰ ਦੀ ਗੜ੍ਹੀ 'ਚ ਲੜਦਿਆਂ ਤੇ ਸਰਹੰਦ ਦੀਆਂ ਨੀਹਾਂ ਦੇ ਵਿੱਚ ਅਡੋਲ ਰਹਿ ਕੇ ਜ਼ੁਲਮ ਦੇ ਖਿਲਾਫ ਲੜਾਈ ਦਾ ਪੈਗਾਮ ਦਿੱਤਾ, ਮੈਂ ਸਮਝਦਾ ਅ, ਇਹਦੇ ਅੱਗੇ ਲੱਖਾਂ ਵਾਰ ਲੱਖਾਂ ਵਾਰ ਸਿਰ ਝੁਕਦਾ। ਸੋ ਬਹੁਤ ਵੱਡਾ ਇਤਿਹਾਸ, ਦੁਨੀਆ ਦੀ ਸਭ ਤੋਂ ਕੀਮਤੀ ਜ਼ਮੀਨ ਜਿਹੜੀ ਅ, ਸੇਠ ਟੋਡਰਮਲ ਨੇ ਅ, ਸਰਹੰਦ ਦੇ ਅੰਦਰ ਖਰੀਦੀ ਤੇ ਦੁਨੀਆ ਦਾ ਸਭ ਤੋਂ ਮਹਿੰਗਾ ਦੁੱਧ ਜਦੋਂ ਮੋਤੀ ਲਾਲ ਮਹਿਰਾ ਜੀ ਉਹਨਾਂ ਬੱਚਿਆਂ ਦੇ ਲਈ ਦੁੱਧ ਲੈ ਕੇ ਜਾਂਦੇ ਆ ਤੇ ਕਿੱਡਾ ਵੱਡਾ ਉਹਨਾਂ ਨੂੰ ਆਪਣੇ ਪਰਿਵਾਰ ਦਾ ਬਲਾ- ਬਲੀਦਾਨ ਦੇਣਾ ਪਿਆ। ਸੋ ਮੈਂ ਸਮਝਦਾ ਕਿ ਅ, ਪੰਜਾਬ ਦੇ ਦੁਨੀਆ ਦੇ ਇਤਿਹਾਸ ਦੇ ਅੰਦਰ ਅ, ਮੈਂ ਸਮਝਦਾ ਕਿ ਬਹੁਤ ਹੀ ਵੱਡੀ ਲਾਸਾਨੀ ਕੁਰਬਾਨੀ ਆ। ਹਜ਼ਾਰਾਂ ਵਾਰ, ਲੱਖਾਂ ਵਾਰ ਇਸ ਕੁਰਬਾਨੀ ਦੇ ਅੱਗੇ ਸਿਰ ਝੁਕਦਾ। ਬਸ ਮੈਂ ਇਹੀ ਕਹਿ ਸਕਦਾ ਕਿ ਅੱਜ ਨਿਮਾਣੇ ਬਣ ਕੇ ਇਸ ਮਹਾਨ ਦਿਨ ਦੇ ਉੱਤੇ ਉਹਨਾਂ ਮਹਾਨ ਆਪਣੇ ਬਾਬਿਆਂ ਨੂੰ, ਆਪਣੇ ਉਹਨਾਂ ਮਹਾਨ ਸ਼ਹੀਦਾਂ ਨੂੰ ਸ਼ਰਧਾ ਸੁਮਨ ਕਰਨ ਲਈ ਆਏ ਆ। ਸੋ ਅ, ਮੇਰੀ ਅਰਦਾਸ ਹੈ, ਮੇਰੀ ਕਾਮਨਾ, ਸਭ ਦੀ ਜ਼ਿੰਦਗੀ ਬਿਹਤਰ ਰਵੇ ਔਰ ਜ਼ੁਲਮ ਦੇ ਖਿਲਾਫ ਲੜਨ ਦੀਆਂ ਜਿਹੜੀਆਂ ਪਰੰਪਰਾਵਾਂ ਪੰਜਾਬ ਦੀ ਝੋਲੀ 'ਚ ਨੇ ਸਿੱਖ ਇਤਿਹਾਸ ਦੇ ਰੂਪ ਦੇ ਵਿੱਚ, ਅਸੀਂ ਉਹਨਾਂ ਨੂੰ ਸਾਰੇ ਅੱਗੇ ਲੈ ਕੇ ਜਾਵਾਂਗੇ। ਅੱਜ ਦੇ ਦਿਨ ਦੇ ਉੱਤੇ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ, ਅ, ਵੱਡੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ, ਸਾਰੇ ਉਹਨਾਂ ਦੇ ਜਿਨ੍ਹਾਂ ਨੇ ਸਰਬੰਸ ਵਾਰਿਆ ਆਪਣਾ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਿਰ ਝੁਕਦਾ ਔਰ ਸਦਾ ਇਸ ਕੁਰਬਾਨੀ ਤੋਂ ਅਸੀਂ ਸਾਰੇ ਪ੍ਰੇਰਨਾ ਲੈਂਦੇ ਰਵਾਂਗੇ।